ਸਤਿ ਸ਼੍ਰੀ ਅਕਾਲ ਦੋਸਤੋ, ਆ ਤੁਸੀਂ ਵੇਖ ਰਹੇ ਹੋ ਜੋ ਬਰਾਨੀ ਏਰੀਆ ਸਾਰਾ, ਤੇ ਇੱਧਰ ਮੈਂ ਤੁਹਾਨੂੰ ਦਿਖਾਉਣਾ ਸਫੈਦਾ ਲੱਗਿਆ ਹੋਇਆ ਡ੍ਰਿਪ ਤੇ ਬਿਲਕੁਲ ਟਿੱਬੇ ਦੇ ਉੱਤੇ। ਥੋੜਾ ਮੈਂ ਹੋਰ ਨੇੜੇ ਜਾ ਕੇ ਤੁਹਾਨੂੰ ਦਿਖਾਉਣਾ। ਇਹ ਬਿਲਕੁਲ ਨੇੜੇ ਸੰਘਣਾ ਕਰਕੇ ਲਾਇਆ ਹੋਇਆ ਹੈ, ਤਕਰੀਬਨ ਇਹ ਤਿੰਨ ਕੁ ਫੁੱਟ ਤੇ ਬੂਟਾ ਲੱਗਿਆ। ਤੇ ਆਹ ਦੇਖੋ ਤੁਸੀਂ, ਬਿਲਕੁਲ ਇਹ ਬਰਾਨੀ ਏਰੀਆ ਬਾਈ। ਤੁਹਾਨੂੰ ਮੈਂ ਦੂਸਰੇ ਪਾਸੇ ਵੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ। ਇਹ ਜਿਹੜੀ ਰੋਡ ਹੈ ਪੱਲੂ ਤੋਂ ਅਰਜਨਸਰ ਰੋਡ ਹੈ, ਤੇ ਸਾਡੇ ਏਰੀਏ ਦੇ ਵਿੱਚ, ਬਰਾਨੀ ਏਰੀਏ ਦੇ ਵਿੱਚ ਇਕੱਲਾ ਹੀ ਸਫੈਦਾ ਲੱਗਿਆ ਹੋਇਆ। ਤਾਂ ਇੱਥੇ ਇਹ ਬਾਈ ਜੀ ਨੇ ਜਿਹੜੀ ਸਖਤ ਮਿਹਨਤ ਕੀਤੀ ਹੈ, ਤਿੰਨ ਕੁ ਸਾਲਾਂ ਦਾ ਹੈਗਾ ਮੇਰੇ ਹਿਸਾਬ ਨਾਲ ਇਹ, ਤੇ ਇਹਨੇ ਬਹੁਤ ਰਾਹ ਖੋਲ੍ਹੇ ਆ ਬਰਾਨੀ ਏਰੀਏ ਦੇ ਲੋਕਾਂ ਵਾਸਤੇ ਵੀ ਤੁਸੀਂ ਡਰਿਪ ਤੇ ਯਾਰ ਸਫੈਦਾ ਲਾਓ। ਤਾਂ ਇਹਨੂੰ ਥੋੜ੍ਹਾ ਜਿਹਾ ਵਿਰਲਾ ਕਰਕੇ ਵੀ ਲਾਇਆ ਜਾ ਸਕਦਾ, ਬੂਟੇ ਨੇੜੇ ਵਾਲੇ ਹੈ, ਪਰ ਹੈ ਬਹੁਤ ਵਧੀਆ। ਆਹ ਕਿੰਨੀ ਚੰਗੀ ਹਾਈਟ ਹੈ, ਕਿਤੇ ਕਲੋਨ ਸਫੈਦਾ ਨਾ ਇਹ ਪਾਣੀ ਬਾਹਲਾ ਲੈਂਦਾ। ਟਾਹਣੀਆਂ ਇਹਦੀਆਂ ਆਹ ਵੇਖੋ ਆਪੇ ਡਿੱਗੀ ਜਾਂਦੀਆਂ ਥੱਲੇ। ਔਰ ਤੁਸੀਂ ਵੇਖੋ ਵੀ ਕਿਤੋਂ ਇਹ ਪਾਟਿਆ ਵਿੰਗਾ ਟੁੱਟਿਆ ਨਹੀਂਗਾ, ਜਮਾਂ ਪੂਰਾ ਵਧੀਆ ਸਫੈਦਾ ਖੜਾ ਹੈ। ਇਹ ਜਿਹੜਾ ਏਰੀਏ ਦੇ ਵਿੱਚ ਇਕਲੌਤੇ ਬੰਦਿਆਂ ਨੇ ਇਹਨਾਂ ਨੇ ਇਹ ਟਰਾਇਲ ਕਰਿਆ ਬਾਈ, ਤੇ ਬਹੁਤ ਵਧੀਆ ਇੱਥੇ ਸਾਰਿਆਂ ਨੂੰ ਆਸ ਦੀ ਕਿਰਨ ਜਾਗੀ ਹੈ ਇਹ ਵੀ ਯਾਰ ਸਫੈਦੇ ਜਿਹੜੇ ਬਰਾਨੀ ਏਰੀਏ ਵਿੱਚ ਔਰ ਬਾਉਂਡਰੀ ਤੇ ਜੇ ਆਪਾਂ ਚਾਹੀਏ ਵੀ ਇੱਥੇ ਲੱਗ ਸਕਦਾ ਹੈ, ਬਾਂਸ ਲੱਗ ਸਕਦਾ ਹੈ। ਔਰ ਇੱਕ ਹੋਰ ਚੀਜ਼ ਮੈਨੂੰ ਲੱਗਦਾ ਵੀ ਮਾਲਾਬਾਰ ਨਿੰਮ ਤੇ ਵੀ ਜ਼ਰੂਰ ਟਰਾਇਲ ਕਰਨਾ ਚਾਹੀਦਾ ਕਿਸੇ ਬੰਦੇ ਨੂੰ। ਜਮਾਂ ਇਹ ਬਰਾਨੀ ਏਰੀਆ, ਥੱਲੇ ਬੋਰਾਂ ਦਾ ਪਾਣੀ ਠੀਕ ਠੀਕ ਹੈਗਾ, ਉਹ ਮੰਨਦਾ ਸਫੈਦਾ। ਤੇ ਸਾਰਿਆਂ ਨੂੰ, ਕਿਉਂਕਿ ਇੱਥੇ ਐਥਨੋਲ ਪ੍ਰੋਜੈਕਟ ਵੀ ਤਿੰਨ ਲੱਗੇ ਆ, ਦੋ ਤਾਂ ਬਿਰਲਵਾਲ ਤੋਂ ਨਹਿਰ ਦੇ ਨਾਲ ਨਾਲ ਜਦੋਂ ਜੈਸਲਮੇਰ ਨੂੰ ਜਾਂਦੇ ਆ ਉੱਥੇ ਆ, ਇੱਕ ਬੀਕਾਨੇਰ ਆ ਔਰ ਇੱਕ ਹਨੂੰਮਾਨਗੜ੍ਹ ਜਿਹੜਾ ਹੁਣ ਥੋੜ੍ਹੀ ਐਜੂਕੇਸ਼ਨ ਵੀ ਹੋ ਰਹੇ ਆ, ਤਾਂ ਉਹ ਲੱਗੇ ਹੋਏ ਆ। ਚਾਰ ਪੰਜ ਆਪਣੇ ਬਠਿੰਡੇ ਏਰੀਏ 'ਚ ਐਥਨੋਲ ਪ੍ਰੋਜੈਕਟ, ਉੱਥੇ ਲੱਕੜ ਦੀ ਜਿਹੜੀ ਵਰਤੋਂ ਹੋ ਸਕਦੀ ਹੈ। ਵੀਡੀਓ ਵੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।